ਨਾਲੂ ਪੰਜਾਬ ਸਰਕਾਰ ਨੇ ਪੱਦਰ ਤੇ ਲਿਆਉਣ ਵਾਸਤੇ ਗ੍ਰਾਂਟ ਆਪਰੀਆ ਮਹੱਈਆ ਕਰਾਈਆਂ ਨੇ 50 ਲੱਖ ਦੀ ਗ੍ਰਾਂਟ ਤੇ ਦਿੱਤੀ ਵੀ ਨਹੀਂ ਇਹਨਾਂ ਨਾਲ ਮੱਛੀ ਪਾਲਣ ਦਾ ਕੰਮ ਹੋਰ ਉੱਚੇ ਪੱਦਰ ਤੇ ਜਾਣਾ ਦੇ ਪਿੰਡਾਂ ਵਿੱਚ ਨਾਲੂ ਕੋਈ ਚਾਹੀਦੀ ਉਹਨੇ ਬੜਾਏ ਗਏ ਨੇ ਛੱਪੜ ਬਣਾਏ ਨੇ ਮੱਛੀ ਪਾਲਣ ਦਾ ਕੰਮ ਹੋਰ ਹੋਣਾ ਉਸ ਨਾਲ ਕੋਈ ਸਰਕਾਰ ਮੰਨ ਨਹੀਂ ਕਈ ਬੰਦਾ ਰੋਜ਼ਗਾਰ ਮਿਲਣਾ ਤੇ ਪੰਚਾਇਤ ਨੂੰ ਵੀ ਅੰਦਰ ਹੋਣੀ ਹੈ ਤੇ ਆਪਣੇ ਨਾਲੂ ਪਿੰਡਾਂ ਚ ਕਈ ਲੋਕਾਂ ਨੇ ਆਪਣੇ ਘੇਟਾਂ ਵਿੱਚ ਮੱਛੀ ਪਾਲਣ ਦਾ ਕੰਮ ਸ਼ੁਰੂ ਕਰਨਾ ਜੀ ਉਹਨਾਂ ਨੂੰ ਕਾਫੀ ਹੱਦ ਤੱਕ ਇਹਨਾ ਹਲਾਰਾ ਨਹੀਂ ਮਿਲ ਪਾਇਆ ਖੇਤੀਬਾੜ ਦੇ ਨਾਲ ਜਿਵੇਂ ਲਾ ਲਓ ਜੀ ਆਪਾਂ ਖੇਤੀ ਭਵਿੰਨਤਾ ਵਿਲੇ ਆਵਾਗਿ ਜਿਵੇਂ ਲਾਦਾ ਪੰਜਾਬ ਸਰਕਾਰ ਨੇ ਖੇਤੀਬਾੜ ਵਿੜ ਨਾਲ ਕੜਕਾ ਜੀਆ ਮੈਂ ਕੰਮ ਆਪਾਂ ਕਰ ਰਹੇ ਆ ਜੇ ਉਸ ਸਹਾਇਕ ਧੰਦਾ ਨਾਲ ਜੋੜਾਂਗੇ ਨਾ ਉਹਨਾਂ ਵੱਧ ਪ੍ਰੋਫਟ ਬਣਦਾ ਹੈ। ਕਾਫੀ ਲਾਹੇਵੰਦ ਕਾਫੀ ਲਾਹੇਵੰਦ ਇਹ ਧੰਦਾ ਸਾਥ ਹੋ ਰਿਹਾ ਜੀ ਬਹੁਤ ਲੋਕੀ ਦਾ ਜੁੜ ਰਹੇ ਨੇ ਅੱਥੇ। ਕੰਮ ਉੱਚੇ ਬਜਟ ਤੇ ਸਰਕਾਰ ਵੀ ਵੱਲ ਧਿਆਨ ਦੇ ਰਹੀ ਹੈ। ਹੋਰ ਕਿਸਾਨਾਂ ਲਈ ਚੀਜ਼ ਹੋਣੀ। ਮੈਂ ਤਾਂ ਚੰਨ ਤਰ੍ਹਾਂ ਉਹਨੂੰ ਹੀ ਬੇਨਤੀ ਕਰੂੰਗਾ ਕਿ ਜਿਵੇਂ ਨਾਲ ਆਪਾਂ ਕੇਤੀਬੰਦਾਂ ਤੇ ਕਪਾੜੇ ਸਰਕਾਰ ਆਪਾਂ ਇਸ ਦਾ ਹੱਥੰਦੇ ਨਾਲ ਜੁੜ ਕੇ ਉਪਰੋਕਤ ਪ੍ਰੋਫਟ ਪਾ ਸਕੀ। ਜੀ ਸਾਨਾ ਜੀ

ਤਿਆਰ ਨਾ ਉਹ ਬਲੀ ਇਹ ਜਰੀਆ ਹੁੰਦਾ ਹੋਣਾ ਹਾਂਜੀ ਇਹਦੇ ਤੇ ਵੀ ਆਉਂਦਾ ਹਾਂਜੀ ਪ੍ਰਵਿੰਦਰ ਹੁਣ ਦਾ ਯੂ ਦੇ ਰਹੀ ਅੱਜ ਦਾ ਬਾਕੀ ਅਸੀਂ ਧਿਆ ਕੇ ਕਰਾਂਗੇ ਹਾਂਜੀ ਥੋੜਾ ਉਹ ਕਿੰਨੇ ਮੁਲਾਜ਼ਮ ਐਮਨ ਸਰ ਉਹ ਕੰਡੇ ਦੇ ਘੁੰਮ ਜੂ ਮੜਾ ਜਾ ਦੇਖੋ ਦੇਖੋ ਦੋ ਟ੍ਰੇਨ ਦਾ ਟ੍ਰੇਨ ਹੋ ਗਿਆ ਹਾਂ ਅਧਾ 6 ਬਣਾਈ 14 15 ਹੁੰਦੇ ਹੈ ਆ ਤਮਨੇ ਲਾ ਕੇ ਇਸ ਦਿਨ ਲਾ ਇਧਰ ਵੀ ਚਾਰ ਦਵਾਰੀ ਬਣੀ ਹੈ ਹਾਂਜੀ ਹੋਰ ਵੀ ਸਲੀਪ ਅੰਦਾਂ ਚੜੀ ਠੀਕ ਹੋ ਤਬਸਾ ਸਿਕਲ ਬੇ ਠੀਕ ਹੋ? ਾਰੇ ਬਾਬਾ। ਮੋਰ ਮਾਤਾ ਕਿਵੇਂ ਆ? ਠੀਕ ਹੋ? ਾਰੇ ਬਾਬਾ। ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ। ਕੀ ਹਾਲ ਚੱਲ ਹੈ ਜੀ? ਠੀਕ ਹੋ? ਦੱਸੋ ਚੱਲੋ। ਸਤਿ ਸ਼੍ਰੀ ਅਕਾਲ। ਉਹ ਠੀਕ ਹੋ ਮੈਂ ਜੀ? ਬੇਬੇ? ਹਾਂ ਠੀਕ ਹੈ ਬੇਬੇ। ਮੈਂ ਜਦੋਂ ਮੇਰੇ ਵਰਗੀ ਲੱਗਦੀ। ਠੀਕ ਹੈ ਠੀਕ ਹੈ। ਬਹੁਤ ਧੰਨਵਾਦ। ਬੱਚੇ ਠੀਕ ਨੇ ਸਾਰੇ? ਹਾਂ ਜੀ। ਕੱਤੀ ਘਰਾਂ ਦੇ ਫਾਰਮ ਭਰੇ ਜਾ ਰਹੇ ਆ ਔਨਲਾਈਨ 31 ਮਾਰਚ ਲਾਸਟ ਤੱਕ ਕੋਈ ਵੀ ਲੋੜ ਬੰਦ। ਜਿਹੜਾ ਕੱਚੇ ਘਰਾਂ ਦੇ ਪੈਸੇ ਲੈਣੇ ਚਾਹੁੰਦਾ ਉਹ ਅਪਲਾਈ ਕਰ ਲੈ। ਠੀਕ ਹੈ ਜੀ ਕੋਈ ਵੀ ਕੋਈ ਤਕਲੀਫ ਹੈ ਕਿਸੇ ਨੂੰ ਸਾਡੇ ਐਮਐਲਏ ਆਫਿਸ 'ਚ ਸੰਪਰਕ ਕਰੋ ਸਾਡੇ ਸਰਪੰਚ ਸਾਹਿਬਾਨ ਨੂੰ ਸੰਪਰਕ ਕਰੋ। ਕੋਈ ਪਰਾਂ ਨਹੀਂ ਜੀ ਠੀਕ ਹੈ ਹਾਂ ਕੋਈ ਵੀ ਤਕਲੀਫ ਹੈ ਕੋੜਿਆਂ ਤੋਂ ਹੀ ਨਹੀਂ ਸਾਡੇ ਤੋਂ ਕੋੜਿਆਂ ਤੋਂ ਸਰਪੰਚ ਸਾਹਿਬ ਨੇ ਅੱਜ ਬਹੁਤ ਹੀ ਮੁਬਾਰਕ ਦੇਣਾ ਹੈ ਮੱਛੀ ਪਾਲਣ ਜਿਹੜਾ ਕਿ ਪੂਰੇ ਜ਼ਿਲ੍ਹੇ ਦਾ ਨਹੀਂ ਕਈ ਸਟੇਟਾਂ ਦੇ ਵਿੱਚ ਇਹਦਾ ਬੈਨੀਫਿਟ ਹੈ। ਬੜੇ ਲੰਮੇ ਸਮੇਂ ਤੋਂ ਇੱਥੇ ਗ੍ਰਾਂਟ ਦੀ ਮੰਗ ਸੀ ਜੀ ਦੀ ਚਾਰ ਦੀਵਾਰੀ ਤਾਂ ਹੀ ਪਈ ਸੀ ਚਾਰ ਦੀਵਾਰੀ ਬਣੀ। ਅੰਦਰ ਟੈਂਕ ਬਣਾਏ ਨੇ 4-5 ਜਿੱਥੇ ਪੂਨ ਪੰਛੀ ਦਾ ਜਿਹੜਾ ਬੇਬੀ ਇਤਿਆਰ ਹੋ ਕੇ ਅੰਛੇ ਜਾਂਦਾ ਉੱਥੇ ਫਿਰ ਉਹਦੇ ਬੱਚੇ ਪੈਦਾ ਹੁੰਦੇ ਨੇ ਤੇ ਅੱਗੇ ਤੋਂ ਵੀ ਜਿਹੜੇ ਲੋਕ ਆਉਂਦੇ ਨੇ ਉਹ ਲੈ ਕੇ ਜਾਂਦੇ ਨੇ ਤੇ ਇਹ ਲਗਭਗ 50 ਲੱਖ ਦੇ ਆਸ-ਪਾਸ ਦਾ ਇਹ ਬਜਟ ਸੀ ਜਿਹਦਾ ਕੰਮ ਮੁਕੰਮਲ ਹੋ ਗਿਆ ਔਰ ਉਹਨਾਂ ਦਾ ਉਦਘਾਟਨ ਕੀਤਾ ਗਿਆ ਮੈਂ ਸਾਰੇ ਸਟਾਫ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਡੇ ਮੰਤਰੀ ਹਰਮਿਤ ਖੁੱਡੀਆਂ ਸਾਹਿਬ ਉਹ ਵਿਜ਼ਿਟ ਵੀ ਕਰਕੇ ਗਏ ਸੀਗੇ ਜੀ ਤੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਆ ਤੇ ਇਸ ਡਵੈਲਪਮੈਂਟ ਦੇ ਨਾਲ ਜਿਵੇਂ ਨਵੇਂ ਟੈਂਕ ਬਣੇ ਨੇ ਚਾਰਦਵਾਰੀ ਹੋ ਗਈ ਸੇਫਟੀ ਹੋ ਗਈ ਮਜ਼ਦਮਾਨਾਂ ਨੂੰ ਵੀ ਕੰਮ ਹੋਰ ਮਿਲ ਰਿਹਾ ਇਹਦੇ ਨਾਲ ਇਕੱਲਾ ਪੰਜਾਬ ਨਹੀਂ ਨਾਲ ਲੱਗਦੀਆਂ ਸਟੇਟਾਂ ਨੂੰ ਵੀ ਫਾਇਦਾ ਕਿਉਂਕਿ ਉਹ ਵੀ ਇੱਥੇ ਮੱਛੀ ਪਾਲਣ ਦਾ ਬਹੁਤ ਲਾਹੇਵੰਦ ਹੁੰਦਾ ਜੀ ਉਹ ਇੱਥੋਂ ਹੂਂਗ ਲਾ ਕੇ ਮੱਛੀ ਦੀ ਉਹ ਆਪਣਾ ਵੱਡਾ ਕਾਰੋਬਾਰ ਜਿਹੜਾ ਉਹ ਕੜਾ ਕਰ ਸਕਦਾ ਨੌਕਰੀਆਂ ਵੀ ਮਿਲਣੇ ਤਾਂ ਆਪੀ ਇੱਥੇ ਬਿਲਕੁਲ ਰੋਜ਼ਗਾਰ ਮਿਲਦਾ ਜੀ ਕਿਉਂਕਿ ਇਹ ਦੇਖੋ ਆਪਾਂ ਕੈਨੇਡਾ ਭੱਜ ਜਾਈਏ ਅਮਰੀਕਾ ਭੱਜ ਜਾਈਏ ਉੱਥੋਂ ਟਰੰਪ ਬੈਠਾ ਕੇ ਉਹ ਟਰੱਕ ਜਹਾਜ਼ ਭਰ ਕੇ ਵਾਪਸ ਭੇਜ ਦਿੰਦਾ ਜੀ ਵੀ 50 ਲੱਖ 40 ਲੱਖ ਲਾ ਕੇ ਉੱਥੇ ਜਾਣੀਆਂ ਡੋਂਕੀ ਲਾ ਕੇ ਉਹਦਾ ਕੋਈ ਫਾਇਦਾ ਨਹੀਂ ਇੱਥੇ ਮੱਛੀ ਪਾਲਣ ਪਸ਼ੂ ਪਾਲਣ ਗਾਵਾਂ ਮੱਝਾਂ ਦਾ ਕਾਰੋਬਾਰ ਸੂਰਾਂ ਦਾ ਕਾਰੋਬਾਰ ਬਹੁਤ ਅੱਛਾ ਬੱਕਰੀਆਂ ਦਾ ਕਾਰੋਬਾਰ ਬਹੁਤ ਅੱਛਾ ਮਸ਼ਰੂਮ ਦਾ ਕੰਮ ਬਹੁਤ ਅੱਛਾ ਤੇ ਤੁਸੀਂ ਕੋਈ ਸਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ ਕੋਈ ਬਿਲਡਿੰਗ ਦਾ ਕੰਮ ਸਿੱਖਣਾ ਅਸੀਂ ਸਾਰੇ ਕਿਤੇ ਉਹਦੇ ਕੈਂਪਰ ਵੀ ਲਾ ਰਹੇ ਹਾਂ ਉਹਦੇ ਫਾਰਮ ਵੀ ਕਰ ਰਹੇ ਹਾਂ ਸਰਕਾਰ ਵੀ ਜਿਹੜੀ ਹੈ ਗ੍ਰਾਂਟ ਦੇ ਰਹੀ ਹੈ ਲੋਨ ਦੇ ਰਹੀ ਹੈ ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਮੱਭਾ ਵਿਧਾਨ ਸਭਾ ਦੇ ਮੈਂਬਰ ਸਬੰਧਤ ਨੌਜਵਾਨਾਂ ਨੂੰ ਵੀ ਕਈ ਵਾਰੀ ਕੀ ਹੁੰਦਾ ਕਿ ਆਪਾਂ 8ਵੀਂ ਪੜੇ ਹੁੰਨੇ ਆ 10ਵੀਂ ਪੜੇ ਹੁੰਨੇ ਆ ਪਲੱਸ 2 ਹੁੰਨੇ ਆ ਆਪਣੀ ਮੈਰਿਟ ਘੱਟ ਹੁੰਦੀ ਆ ਆਪਾਂ ਸਰਕਾਰੀ ਜੌਬ ਲਈ ਐਲੀਜੀਬਲ ਹੀ ਨਹੀਂ ਆਪਾਂ ਹੁੰਦੇ ਜਾਂ ਆਪਾਂ ਕੰਪੀਟੀਸ਼ਨ 'ਚ ਨਹੀਂ ਆ ਸਕਦੇ ਤਾਂ ਉਹਨਾਂ ਲਈ ਇਹ ਕੰਮ ਬਹੁਤ ਵਧੀਆ ਜੀ ਕਿ ਇਹ ਜਿਹੜੇ ਸਹਾਇਕ ਧੰਦੇ ਨੇ ਜਿਹੜੇ ਅ ਚੰਗੇ ਪ੍ਰੋਫਿਟ ਵਾਲੇ ਨੇ ਇਹਨਾਂ ਨੂੰ ਫੜਾ ਕੇ ਆਪ ਵੀ ਆਪਣੇ ਪੈਰਾਂ ਤੇ ਤੁਸੀਂ ਖੜਾ ਹੋ ਸਕਦੇ ਔਰ ਨਾਲ ਦੇ ਇਹਦੇ ਪਿੰਡਾਂ ਦੇ ਵਿੱਚੋਂ ਵੀ ਆਪਣੇ ਪਿੰਡ ਦੇ ਵਿੱਚੋਂ ਵੀ ਤੁਸੀਂ ਨੌਜਵਾਨਾਂ ਨੂੰ ਕਾਰੋਬਾਰ ਦੇ ਸਕਦੇ ਆ। ਅੱਜ ਇਹਦੀ ਦਿੱਤੀ ਸਰਕਾਰ ਬੜੀ ਸਰਗਰਮ ਹੋ ਗਈ ਜੀ ਇਸ ਤਰ੍ਹਾਂ ਦੇ। ਬਿਲਕੁਲ ਜੀ ਨਸ਼ਾ ਦੇਖੋ ਪੰਜਾਬ ਲਈ ਕੋਹੜ ਹੈ ਔਰ ਸ਼ੁਰੂ ਤੋਂ ਹੀ ਅਸੀਂ ਇਸ ਗੱਲ ਦੀ ਹਮ ਪਈਏ ਕਿ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ। ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਬਹੁਤ ਸੰਜੀਦਗੀ ਨਾਲ ਕੰਮ ਕਰ ਰਹੇ ਆ। ਸਾਡੇ ਪੰਜ ਮਿਨਿਸਟਰ ਸਾਹਿਬਾਂ ਦੀ ਕਮੇਟੀ ਬਣਾਈ ਹੈ। 파ਕੀ ਮੈਂ ਸਾਹਿਬ ਲੀਡ ਕਰ ਰਹੇ ਆ। ਡਾਕਟਰ ਬਲਵੀਰ ਜੀ ਵੀ ਸਾਡੇ ਨਾਲ ਹਲਕਾ ਕਰਨ ਦਾ ਸੂਪ ਮੰਤਰੀ ਨੇ ਜੀ ਇਹਦੇ ਵਿੱਚ ਨੇ। ਤੇ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਜੀ ਤੇ ਜਿਸ ਤਰ੍ਹਾਂ ਹੁਣ ਅਸੀਂ ਮੁਹਿੰਮ ਦੇ ਵਿੱਚ ਜੁੜੇ ਹੋਏ ਆਂ ਜਿਹੜਾ ਵੀ ਕੋ ਫੜਿਆ ਜਾ ਰਿਹਾ ਕੋਈ ਰਿਸਕ ਵਾਕੀ ਗੀਲ ਚ ਅਗਰ ਉਹਦਾ ਘਾਰਾ ਤਾਂ ਕੱਟ ਆਇਆ ਜਾ ਰਿਹਾ ਤਾਂ ਇਹ ਬਹੁਤ ਵੱਡੀ ਮੰਗ ਸੀ ਦੀ ਪੰਜਾਬ ਦੀ ਕਿਉਂਕਿ ਅਸੀਂ ਕੰਮ ਕਰ ਰਹੇ ਆਂ ਉਮੀਦ ਕਰਦਾ ਕਿ ਲੋਕ ਜਦੋਂ ਨਾਲ ਖੜਗੇ ਆਪਣੇ ਆਪਣੇ ਪਿੰਡ ਚ ਕਮੇਟੀਆਂ ਬਣਾ ਕੇ ਪਹਿਲੇ ਲਾਤੀਪਾਂ ਤਾਂ ਫਿਰ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਵਿਕਣਾ ਬਿਲਕੁਲ ਹੀ ਬੰਦ ਹੋ ਜਾਣਾ ਉਹਦਾ ਬੈਨੀਫਿਟ ਟੋਟਲ ਹੀ ਪੰਜਾਬ ਨੂੰ ਹੋਣਾ ਜਿਹੜੇ ਰੋਜ਼ ਸਾਡੇ ਨੌਜਵਾਨ ਬੱਚੇ ਜਿਹੜੇ ਆ ਸਰਿੰਗਲਾ ਕੀ ਨਵਾਂ ਬਡੂ ਜੀ ਨਾਲ ਡੈਪਥ ਹੋ ਜਾਂਦੀ ਹੈ ਹੈਗੇ ਬਾਹਰੋਂ ਨਹੀਂ ਸਾਰੇ ਬਾਲੀਆਂ ਸਕੇਟਾਂ ਪਾਉਂਦੇ ਆ ਵੇਚ ਕੇ ਵਾਪਸ ਚਲੇ ਜਾਂਦੇ ਆ ਇਹਨੇ ਲੋਕਲ ਲੈਵਲ ਤੇ ਕੋ ਇਨਵੋਲਵਮੈਂਟ ਤੇ ਸਖਤ ਕਾਰਵਾਈ ਹੋ ਰਹੀ ਹੈ ਵੱਡੇ ਵੱਡੀਆਂ ਜਿਹੜੀਆਂ ਮੱਛੀਆਂ ਨੇ ਮਗਰ ਮੱਛੀ ਉਹ ਫੜ ਫੜ ਕੇ ਨਾ ਤੇ ਸਖਤ ਕਾਰਵਾਈ ਹੋ ਰਹੀ ਹੈ ਨਾ ਜੀ ਬੜੀ ਕਹਿਣ ਇਹ ਘਰ ਤੋਂ ਸਕੇਟਾਂ ਪਾਉਂਦੇ ਆ ਵੇਚ ਕੇ ਵਾਪਸ ਚਲੇ ਜਾਂਦੇ ਆ ਇਹਨੇ ਲੋਕਲ ਲੈਵਲ ਤੇ ਕੋ ਇਨਵੋਲਵਮੈਂਟ ਤੇ ਸਖਤ ਕਾਰਵਾਈ ਹੋ ਰਹੀ ਹੈ ਵੱਡੇ ਵੱਡੀਆਂ ਜਿਹੜੀਆਂ ਮੱਛੀਆਂ ਨੇ ਮਗਰ ਮੱਛੀ ਉਹ ਫੜ ਫੜ ਕੇ ਨਾ ਤੇ ਸਖਤ ਕਾਰਵਾਈ ਹੋ ਰਹੀ ਹੈ ਨਾ ਜੀ ਬੜੀ ਕਹਿਣ ਇਹ ਘਰ ਤੋਂ ਆਉਣ ਦੀ ਕੋਈ ਲੋੜ ਜਿਹੜਾ ਬੰਦਾ ਕਿਸੇ ਦੇ ਪੁੱਤ ਦੀ ਜਾਨ ਲੈ ਰਿਹਾ ਕੋਈ ਪਰਿਵਾਰ ਉਜਾੜ ਰਿਹਾ ਜੀ ਉਹ ਤਾਂ ਸਮਾਜ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਜੀ ਘਰ ਕੀ ਮੈਂ ਤਾਂ ਕਹਿੰਦਾ ਜਿਹਨੂੰ ਫਾਂਸ ਦੇ ਲਟਕਾਉਣਾ ਚਾਹੀਦਾ ਜੀ ਕਿਸੇ ਦੀ ਜ਼ਿੰਦਗੀ ਬਰਬਾਦ ਕਰਉਂਦਾ ਕਿਸੇ ਨੂੰ ਕੋਈ ਹੱਕ ਹੈ ਜੀ ਰਾਜਾ ਬੜਿੰਗ ਸਾਹਿਬ ਜਦੋਂ ਸਰਕਾਰ ਸੀ ਉਹਨਾਂ ਦੀ ਤਾਂ ਰਾਜਾ ਬੜਿੰਗ ਸਾਹਿਬ ਉਹਨਾਂ ਨੇ ਕੀ ਕੀਤਾ ਜੀ ਪਹਿਲਾਂ ਉਹ ਦੱਸਣ ਜਿਹੜੇ ਦੂਜੀਆਂ ਪਾਰਟੀਆਂ ਦੇ ਬੰਦੇ ਬੋਲ ਰਹੇ ਆ ਠੀਕ ਹੈ ਜੀ ਤੇ ਉਹ ਉਹ ਦੱਸਣ ਉਹਨਾਂ ਨੇ ਕੀ ਕੀਤਾ ਜੀ ਉਹਨਾਂ ਦੇ ਟਾਈਮ ਤਾਂ ਨਸ਼ਾ ਵਿਕਣਾ ਸ਼ੁਰੂ ਹੋਇਆ ਜੀ ਅਸੀਂ ਤਾਂ ਬੰਦ ਕਰ ਰਹੇ ਨਾ ਜੀ ਉਹ ਤਾਂ ਸ਼ੁਰੂ ਕਰਾਉਣ ਵਾਲੇ ਸੀਗੇ ਜੀ ਜੇ ਉਹਨਾਂ ਦੀ ਸਰਕਾਰਾਂ ਦੇ ਸਮੇਂ ਇਹ ਸਾਰਾ ਕੁਝ ਹੋਇਆ ਉਹਦਾ ਨਾਥ ਉਹਨਾਂ ਨੇ ਪਾਈ ਸਿਰਫ ਉਹ ਮੀਡੀਆ ਦੇ ਵਿੱਚ ਇੱਕ ਸਟੇਟਮੈਂਟ ਜੀ ਦੇ ਕੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਚਾਹੁੰਦੇ ਆ ਉਸ ਤੋਂ ਬਾਅਦ ਹੋਇਆ ਤਾਂ ਹਮੇਸ਼ਾ ਹੀ ਕਿਸਾਨ ਸਮਰਥਕ ਰਹੇ ਆ ਮੈਂ ਮਜਬੂਦ ਦਾ ਪੁੱਤ ਆ ਹਮੇਸ਼ਾ ਨਾਰਾ ਲਾਇਆ ਕਿ ਕਿਸਾਨ ਮਜਬੂਦੋਤਾ ਜਿੰਦਾਬਾਦ ਅੱਜ ਵੀ ਜਿੰਦਾਬਾਦ ਔਰ ਕਿਸਾਨ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਤਾਂ ਕੋਈ ਵੀ ਗੱਲ ਆਪਾਂ ਤਲਫੀਚ ਨਾ ਕਰਕੇ ਆਪਾਂ ਬੈਠ ਕੇ ਅੱਛੇ ਤਰੀਕੇ ਨਾਲ ਉਹ ਗੱਲ ਨੂੰ ਨਿਪਟਾਈਏ ਕਿਸਾਨ ਭਰਾਵਾਂ ਨੂੰ ਵੀ ਗੱਲ ਸਮਝ ਲੈਣੀ ਚਾਹੀਦੀ ਆ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਏ ਕਿ ਤੇ ਸਹੀੰ ਸਾਫ ਪੰਜਾਬ ਦੇ ਨੇ ਜ਼ਿੰਮੇਵਾਰੀ ਬਣਦੀ ਹੈ ਕਿ ਕਿਸਾਨ ਭਰਾ ਸਾਡੇ ਧਰਮ ਤੇ ਬੈਠੇ ਆ ਪਹਿਲੀ ਵਾਰ ਸਾਹਿਬ 1 ਸਾਲ ਹੋ ਗਿਆ ਉਹ ਮਰਨ ਵਰ ਤੇ ਬੈਠੇ ਆ ਕਿ ਖਰੀਕ ਦੀ ਜ਼ਿੰਦਗੀ ਬੜੀ ਧੀਰੀ ਔਰ ਕਿਸਾਨ ਬੈਕਬੋਨ ਹੈ ਜੀ ਪੰਜਾਬ ਦਾ ਨਹੀਂ ਦੇਸ਼ ਦਾ ਨਹੀਂ ਪੂਰੀ ਦੁਨੀਆ ਦਾ ਤੇ ਆਪਾਂ ਇਹਦਾ ਹੱਲ ਕੱਢ ਕੇ ਕਿਉਂਕਿ ਆਪਾਂ ਕਿੰਨੀ ਦੇਰ ਧਰਮਾਂ ਦੇ ਬੈਠੇ ਰਹਿਣਾ ਆਪਾਂ ਨੂੰ ਇਹ ਗੱਲ ਸਮਝ ਕੇ ਆਪਾਂ ਇਹਦਾ ਪ੍ਰੋਪਰ ਹੱਲ ਔਰ ਕੇਂਦਰ ਸਰਕਾਰ ਨੂੰ ਵੀ ਇਸ ਤੇ ਗੌਰ ਕਰਨੀ ਚਾਹੀਦੀ ਹੈ ਕਿ ਜਿਹੜੀਆਂ ਮੰਗਾਂ ਕੇਂਦਰ ਸਰਕਾਰ ਦੇ ਦਾਇਰੇ ਚ ਆਉਂਦੀਆਂ ਨੇ ਉਤਰਾਂਤ ਮੰਗ ਲੈਣੀਆਂ ਚਾਹੀਦੀਆਂ ਨੇ ਔਰ ਕਿਸਾਨ ਨੋ ਕੋਈ ਵੀ ਰੱਤੀ ਪਰ ਵੀ ਤਕਲੀਫ ਹੋਵੇ ਮੈਚ ਦੇ ਹੱਥ ਬੰਨ੍ਹ। ਤੁਹਾਨੂੰ ਕੋਈ ਪਰੇ ਜੀ ਲੋਕ ਪਰ ਤਾਂ ਨਹੀਂ ਕੋਈ ਜੀ ਤੋਂ ਮੰਨਦੇ ਨਾ ਬਿਜਾ। ਮੈਂ ਪੁੱਛਣਾ ਚਾਹਣਾ ਕੰਨੀ ਸਾਹਿਬ ਨੂੰ ਕੰਨੀ ਸਾਹਿਬ ਜਦੋਂ ਕੈਪਟਨ ਮਿੰਦਰ ਸਿੰਘ ਜੀ ਚੀਫ ਮਿਨਿਸਟਰ ਸੀਗੇ ਉਦੋਂ ਧਰਨਾ ਸ਼ੁਰੂ ਹੋਇਆ ਨਾ ਕਿ ਔਰ ਤੁਸੀਂ ਉਦੋਂ ਬੋਲੇ ਕੁਝ ਸੀ? ਇਹਨਾਂ ਦੀ ਹਾਜ਼ਰੀ ਜੀ ਸ਼ੁਰੂ ਹੈ ਨਾ ਜਦੋਂ ਇਹ ਸਰਕਾਰ ਦੇ ਬਿਸਕਿੰਗ ਤੇ ਬਾਅਦ ਚ ਇਹ ਵੀ ਚੀਫ ਮਿਨਿਸਟਰ ਬਣੇ ਜੀ ਉਦੋਂ ਵੀ ਧਰਨਾ ਚੱਲ ਰਿਹਾ ਸੀਗਾ ਉਦੋਂ ਦਾ ਕੁਝ ਬੋਲੇ ਨੇ ਫਿਰ ਬਾਅਦ ਚ ਕੈਪਟਨ ਸਾਹਿਬ ਜਾ ਕੇ ਦੂਜੇ ਪਾਸੇ ਰੜ ਕੇ ਇਕ ਸਿਰਫ ਗੱਲਾਂ ਕਰਨ ਦਾ ਮੈਂ ਉਹੀ ਗੱਲ ਕਹਿ ਰਿਹਾ ਹਾਂ ਸਿਰਫ ਇਹ ਨਿਊਜ਼ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਸਿਰਫ ਇਨ੍ਹਾਂ ਦਾ ਕੰਮ ਹੈ ਜੀ ਹੋਰ ਕੋਈ ਕੰਮ ਨਹੀਂ ਅਗਰ ਕਿਸਾਨਾਂ ਦੇ ਨਾਲ ਸਹੀ ਤਰੀਕੇ ਨਾਲ ਕੋਈ ਖੜਾ ਤਾਂ ਆਮ ਆਦਮੀ ਪਾਰਟੀ ਖੜੀ ਹੈ ਸਾਡੇ ਵਰਗੇ ਲੋਕ ਜਿਹੜੇ ਧਰਨੇ 'ਚ ਮੈਂ ਘਰੋਂ ਚਾਹ ਬਣਾ ਕੇ ਡੋਲੂ 'ਚ ਪਾ ਕੇ ਕਿਸਾਨਾਂ ਲਈ ਲੈ ਕੇ ਜਾਂਦਾ ਰਿਹਾ ਜੀ ਔਰ ਪੂਰਾ ਪੂਰਾ ਦਿਨ ਕਿਸਾਨਾਂ ਨਾਲ ਬੈਕ ਬੈਕ ਬੈਠ ਕੇ ਮੈਂ ਧਰਨੇ ਦੇ ਵਿੱਚ ਹਾਜ਼ਰੀ ਲਵਾਈ ਆ ਬੇਸ਼ੱਕ ਮੈਂ ਮਜ਼ਦੂਰ ਦਾ ਪੁੱਤ ਆ ਸਾਡੇ ਕੋਲ ਜ਼ਮੀਨ ਨਹੀਂ ਹੈਗੀ ਪਰ ਮੇਰੀ ਭਾਵਨਾ ਜਿਹੜੀ ਹੈ 100% ਕਿਸਾਨ ਦੇ ਨਾਲ ਹੈ ਕਿਸਾਨ ਅੰਬਿਸ਼ਨ ਚੜ੍ਹਦੀ ਕਲਾ ਚ ਰਹੇ ਕਿਸਾਨ ਨੂੰ ਰਤੀ ਭਰ ਦੀ ਤਕਲੀਫ ਨਾ ਕੋਈ ਹੋਵੇ ਤੇ ਕਿਸਾਨ ਦਾ ਮਸਲਾ ਕੇਂਦਰ ਸਰਕਾਰ ਫੈਲ ਦੇ ਆਧਾਰ ਤੇ ਹੱਲ ਕਰੇ ਇਹ ਮੈਂ ਆਪਣੀ ਕਾਪੀ ਉਸ ਤਹਿਸੀਲਦਾਰ ਜਿਹੜੇ ਨੇ ਜੀ ਸਾਡੇ ਇੱਕ ਬਹੁਤ ਸਰਕਾਰ ਦਾ ਅਹਿਮ ਮੰਗ ਨੇ ਤਸਸੀਲਦਾਰਾਂ ਦੇ ਨਾਲ ਆਮ ਲੋਕਾਂ ਨੂੰ ਰੋਲ ਕੰਮ ਪੈਂਦੇ ਨੇ ਮੈਂ ਜਿਸ ਨੂੰ ਕੰਮ ਪੈਂਦੇ ਨੇ ਅਗਰ ਕਿਸੇ ਵੀ ਸਾਡੇ ਕੋਲੇ ਰਿਪੋਰਟ ਆਉਂਦੀ ਹੈ ਕਿ ਬਾਹਰੋਂ ਨਕਸ਼ਾ ਨਵੀਨ ਕੋਈ ਬਾਹਰ ਤੋਂ ਦੰਦਾ ਬਿਠਾਇਆ ਜੂ ਪੈਸੇ ਲੈ ਲੈਂਦਾ ਜੀ ਫਿਰ ਕੰਮ ਹੁੰਦਾ ਹੈ ਮਾੜੀ ਗੱਲ ਠੀਕ ਹੈ ਜੀ ਔਰ ਇਹ ਗੱਲ ਉਹਨਾਂ ਨੂੰ ਵੀ ਸਮਝਣੀ ਚਾਹੀਦੀ ਹੈ ਕਿਉਂਕਿ ਇਹ ਸ਼ਿਕਾਇਤਾਂ ਸਾਡੇ ਜ਼ਰੀਏ ਹੀ ਸਾਡੇ ਕੋਲ ਲੋਕ ਆਉਂਦੇ ਨੇ ਕਿਉਂਕਿ ਲੋਕਾਂ ਨੇ ਸਾਨੂੰ ਵੋਟ ਪਾ ਕੇ ਚੁਣਿਆ ਔਰ ਲੋਕ ਸਾਡੇ ਕੋਲੇ ਆਉਂਦੇ ਤਾਂ ਸਾਨੂੰ ਤਕਲੀਫ ਹੁੰਦੀ ਐ ਇਸ ਚੱਲਦੀ ਅਸੀਂ ਵੀ ਫੀਡਬੈਕ ਦਿੰਨੇ ਆ ਸੀਮ ਸਾਹਿਬ ਨੂੰ ਤਾਂ ਸੀਮ ਸਾਹਿਬ ਜਿਹੜੀ ਇਹ ਗੱਲ ਕਰ ਰਹੇ ਆ ਉਹ ਆਪਣੇ ਦਾਇਰੇ ਚ ਰਹਿ ਕੇ ਕਰ ਰਹੇ ਕਿਉਂਕਿ ਨੇ ਜ਼ਿੰਮੇਵਾਰੀ ਵੀ ਵੰਡੀ ਐ ਪਰ ਮੈਂ ਤਸਿਲਦਾਰ ਸਾਹਿਬਾਨ ਨੂੰ ਬੇਨਤੀ ਕਰਦਾ ਬੜੇ ਸਤਿਕਾਰਯੋਗ ਨੇ ਸਾਰੇ ਕਿ ਤੁਸੀਂ ਵੀ ਸਾਥ ਦਿਓ ਸਰਕਾਰ ਦਾ ਹਿੱਸਾ ਤੁਸੀਂ ਵੀ ਹੋ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਤੋਂ ਕੋਈ ਕਿਸ ਗਰੀਬ ਤੇ ਕੋਈ ਲੋੜਵੰਦ ਤੋਂ ਤੁਸੀਂ ਜਿਹੜਾ ਜਾ ਮ ਹੈਗਾ ਪੈਸੇ ਲੈ ਕੇ ਕਰਨ ਵਾਲਾ ਬਿਲਕੁਲ ਦਲਤਾ ਇਹ ਨਹੀਂ ਹੋਣਾ ਚਾਹੀਦਾ ਜਿਹੜੇ ਸਾਰੇ ਨਹੀਂ ਜੀ ਸਾਰੇ ਨਹੀਂ ਜ਼ਿਲਦਾਰ ਸਾਹਿਬਾਨ ਬਹੁਤ ਚੰਗੇ ਨੇ ਬਹੁਤ ਅੱਛਾ ਕੰਮ ਕਰਦੇ ਨੇ ਜੀ ਅਗਰ ਕੁਸ਼ਣ ਕਰਕੇ ਆਪਣੀ ਬਦਨਾਮੀ ਹੁੰਦੀ ਹੈ ਤਾਂ ਉਹਨਾਂ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਜੀ ਤੇ ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਸਾਡੀ ਬਣਦੀ ਹੈ ਔਰ ਇਹ ਜ਼ਿਲਦਾਰ ਸਾਹਿਬਾਨ ਦੀ ਬਣਦੀ ਹੈ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ ਦਾ ਇਹ ਬਹੁਤ ਵਧੀਆ ਮੈਲ ਮੱਛੀ ਫਰਮ ਪੈਸੇ ਇਹ ਸਰ ਅਧਿਕਾਰ ਦੇ ਉੱਪਰ ਆਪਣੇ ਬੱਚੇ ਪਾ ਰਹੇ ਨੇ ਬਹੁਤ ਵਧੀਆ ਕੰਮ ਚੱਲ ਰਿਹਾ ਹੈ ਸਰਦਿਹੜੇ ਕਿੰਨੀ ਕੁ ਲੇਡੀਆਂ ਜੋ ਜਿਹੜੇ ਹੈਗੇ ਲੇਡੀ ਜੀ ਇੱਥੇ ਜੀ 55 ਕਦੇ 60 65 ਵੀ ਹੋਈ ਆ ਫਿਰ ਬਹੁਤ ਵਧੀਆ ਕੰਮ ਕਰਦੀ ਹੈ ਲੇਬਰ ਵੀ ਹੈ ਮੱਚੀ ਪਾਰ ਮਾਡਲ ਬਹੁਤ ਸਾਰੇ ਹੋਤੇ ਰਹਿੰਦੇ ਸਰਕਾਰ ਦੇ ਪ੍ਰਾਲੀ ਨੂੰ ਕਿਸ ਤਰ੍ਹਾਂ ਦੇ ਹਾਂਜੀ ਸਰਕਾਰ ਦਾ ਪ੍ਰਾਲਾ ਬਹੁਤ ਵਧੀਆ ਜੀ ਜਿਹੜੇ ਹੁਣ ਹੋਰ ਵਧਾਤਾ ਹੈ ਜਿਹਨਾਂ ਦਾ ਹੋਰ ਵੀ ਕੰਮ ਵਧਾ ਹਾਂਜੀ ਹਾਂਜੀ ਜੇ ਹੋਰ ਵੀ ਕੰਮ ਵਧੇ ਤੇ ਕਰੇ ਹੋਰ ਕੰਮ ਲਈ ਅਦਕਾਲੀ ਸਾਨੂੰ ਬਹੁਤ ਵਧੀਆ ਲੱਗਦਾ ਹੈ ਬਹੁਤ ਵਧੀਆ ਕੰਮ ਕਰਦੇ ਆ ਅਸੀਂ ਸਰਕਾਰ ਨੂੰ ਪਾਲਿਸੀ ਕਿਤਨਾ ਦੇਖਿਆ ਸਰਕਾਰ ਵਧੀਆ ਵਧੀਆ ਦੇਖਦੇ ਆ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ ਠੀਕ ਹੈ ਬਹੁਤ ਵਧੀਆ ਤੁਹਾਡਾ ਜਾਰਾ ਚੱਲਦਾ ਰਹੇ ਹਾਂਜੀ ਬਹੁਤ ਵਧੀਆ ਲੱਗਦਾ ਅਸੀਂ ਦੇਖ ਸਕਦੇ ਹਾਂ